ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਜਰਸੀ ਬੱਚੀ ਸੂਣ ਵਾਲੀ ਤੇ ਕ੍ਰੋਸ ਅੰਗ ਦੀ ਬੈੜ ਸੂਣ ਵਾਲੀ ਤੇ ਇੱਕ ਪਾਲਕ ਬੂਰੀ ਝੋਟੀ ਪਿਓਰ ਕੁੰਡੇ ਸਿੰਘਾਂ ਦੀ ਤੇ ਇੱਕ ਦਿਖਾਵਾਂਗੇ ਨੀਲੀ ਰਾਵੀ ਦੀ ਮੱਝ। ਸਾਰੇ ਤਰ੍ਹਾਂ ਦਾ ਮਾਲ ਦਿਖਾਵਾਂਗੇ। ਜੇ ਕੋਈ ਵੀ ਨੀਲੀ ਰਾਵੀ ਪਸੰਦ ਕਰਦਾ, ਨੀਲੀ ਰਾਵੀ ਖਰੀਦ ਸਕਦਾ। ਜੇ ਕੋਈ ਭਾਲਦਾ ਕਿ ਬੂਰੀ ਝੋਟੀ ਬਰੀਡ ਤਿਆਰ ਕਰਨੀ ਤਾਂ ਜੇ ਆਪਾਂ ਕ੍ਰਾਸ ਬੈਡ ਦੁੱਧ ਖਾਤਰ ਲੈਣੇ ਜਾਂ ਜਰਸੀ ਦੇ ਕੰਮ ਕਰਨਾ, ਸਾਰੇ ਬੰਤਾ ਮਾਲ ਇੱਥੇ ਮਿਲੂਗਾ। ਆਓ ਅੱਗੇ ਕਰੀਏ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਵੀਰ ਆਪਣਾ,
ਸਤਿ ਸ਼੍ਰੀ ਅਕਾਲ ਢਿੱਲੋਂ ਜੀ। ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈਗਾ ਢਿੱਲੋਂ 8699099728।
8699099728।
ਹਾਂ ਬਈ, ਹਾਂ ਸਾਰੇ ਪੰਤ ਹੀ ਆ ਬਈ।
ਅੱਜ ਫਿਰ ਸਾਰੇ ਭਾਂਤਾ ਮਾਲ ਹੀ ਲਿਆਂਦਾ, ਜਿਵੇਂ ਕਹਿੰਦਾ ਸਬੀਲ ਲੱਗੀ ਹੁੰਦੀ ਆ, ਸਕੈਸ ਵਾਲਾ ਪਾਣੀ, ਜਲ ਜੀਰਾ, ਨਿੰਬੂ ਪਾਣੀ, ਸਾਰਾ ਕੁਝ ਚੱਕੋ।
ਹਾਂ, ਉਹੀ ਕੰਮ ਆ ਸਾਰਾ ਮਿਲੂ, ਮੈਂਗੋ ਵੀ ਮਿਲੂਗਾ, ਜਲਜੀਰਾ ਵੀ ਮਿਲੂ, ਸੰਦਲ ਵੀ।
ਠੀਕ ਹੈ, ਪਹਿਲੇ ਨੰਬਰ ਤੇ ਨੀਲੀ ਰਾਵੀ ਮੱਝ ਦੇਖੀ ਜਾਂਦੇ ਆਪਾਂ, ਸੂਆ ਕਿਹੜਾ ਸੂੰਦੀ ਹੈ?
ਇਹ ਢਿੱਲੋਂ ਬਈ ਆਪਾਂ ਲਈਏ ਲੋਕਲ ਘਰੋਂ, ਆਪਣੇ ਯਾਰ ਮਿੱਤਰ ਬੰਦੇ ਆ ਖਾਸ ਮਾਨਸੇ ਦੇ, ਉਹਨਾਂ ਤੋਂ ਲਿਆਂਦੀ ਆਪਾਂ।
ਠੀਕ ਹੈ, ਠੀਕ ਹੈ,
ਤੇ ਆਪ ਤਾਂ ਹੈਗੀ ਆ ਬਈ ਲਾਹੌਰ ਦੀ ਇਹ।
ਠੀਕ ਹੈ, ਲਾਹੌਰੀ ਬੁੱਲ ਦੀ,
ਹਾਂ, ਅੱਗੇ ਨੂੰ ਕੋਹੇ ਨੂਰ ਦਾ ਸੀਮਨ ਲੱਗਿਆ ਹੋਇਆ।
ਕੋਹੀਨੂਰ ਦਾ।
ਹਾਂ ਬਈ, ਹਾਂ ਹੁਣ ਓਰੀਜਨਲ ਦੂਜੇ ਸੂਏ ਸੁੰਦੀ, ਚਾਹੇ ਕੋਈ ਤੀਜੇ ਮੰਨ ਕੇ ਲੈ ਜਾ, ਆਪਾਂ ਨੂੰ ਕੋਈ ਜਿੱਦ ਨਹੀਂ ਕਿਸੇ ਨਾ।
ਠੀਕ ਹੈ, ਕੋਹੀਨੂਰ ਤੋਂ ਗੱਭਣਾ ਤੇ ਸੂਆ ਕਿਹੜਾ ਸੂੰਦੀ ਹੈ? ਕਿਉਂਕਿ ਨੀਲੀ ਦਾ ਵੀ ਥੋੜਾ ਸਿੰਗ ਖੁੱਲਾ ਹੁੰਦਾ ਹਨਾ।
ਇਹ ਹਾਂ, ਇਹ ਨਸਲ ਸਿੰਘ ਥੋੜਾ ਖੁੱਲਾ ਆ ਜਾਂਦਾ ਬਈ।
ਠੀਕ ਹੈ, ਪਰ ਮੁੜ ਜਾਂਦਾ, ਬਸ ਥੋੜਾ ਖੁੱਲਾ ਹੋ ਕੇ ਮੁੜਦਾ।
ਹਾਂ, ਬਾਕੀ ਬਰੀਡ ਬਰੂਡ ਫੁੱਲ ਆ ਢਿੱਲੋਂ।
ਪਿਛਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਇਹਦਾ?
ਦੁੱਧ ਤਾਂ ਢਿੱਲੋਂ ਨੇ 14 ਕਿਲੋ ਬਈ, ਜਮਾ ਕੰਡੇ।
ਦੂਜੇ ਸੂਏ ਆ, ਪਿਛਲੇ ਪਹਿਲੇ ਸੂਏ।
ਹਾਂ, ਪਹਿਲੇ ਸੂਏ ਕੰਡੇ ਵਾਲਾ ਜਮਾ।
ਠੀਕ ਹੈ, ਤੇ ਐਤਕੀ ਮੰਨ ਕੇ ਚੱਲੀਏ ਆਪਾਂ,
ਐਨ ਕੀ ਢਿੱਲੋਂ ਮੰਨ ਕੇ ਚੱਲ 15-16 ਕਿਲੋ ਦੇ ਦੂਗੀ ਮੌਜ ਨਾਲ।
ਮੰਨ ਕੇ ਚੱਲੀਏ ਗਰਮੀ ਦੇ ਵਿੱਚ 14 ਕਿਲੋ ਵਾਲੀ ਮੱਝ ਹੈਗੀ ਆ।
14 ਮੰਨ ਕੇ ਲੈ ਦੇਣਾ ਤਾਂ 14 ਤੋਂ ਵੱਧ ਹੀ ਆ।
ਦਿਨ ਕਹਿ ਲੈਂਦੀ ਆ
ਦਿਨ ਬਈ ਇਹਦੇ ਮੰਨ ਕੇ ਚੱਲ 20 ਤਰੀਕ ਨੂੰ ਪੂਰੇ ਆ।
20 ਤਰੀਕ ਨੂੰ, ਅੱਜ 8 ਦਿਨ ਬਾਕੀ ਪਏ, 7 ਦਿਨ।
ਹਾਂ, 8-7 ਦਿਨ ਬਾਕੀ ਪਏ ਆ।
ਚੀਪਾ ਚੂਪਾ ਥਣਾ ਦੀ ਓਕੇ ਆ,
ਮੈਂ ਕਿਹਾ ਜਮਾ ਚਵਾਈ ਇੰਨੀ ਚੰਗੀ ਜਿੰਨੀ ਕਹਿੰਦੇ ਹੁੰਦੇ ਆ ਜਮਾ ਰੁਕ ਰੁਕ ਦਾ ਬਈ, ਚਾਹੇ ਕੋਈ ਐ ਵੀਡੀਓ ਤੇ ਮੰਗਾ ਲੈ, ਗਰੰਟੀ ਹੋ।
ਛੱਡ ਦੇ ਰੁਕ ਰੁਕ ਦਾ। ਠੀਕ ਹੈ, ਟੀਕਾ ਲੱਗਿਆ ਵਾ ਕੋਹੀਨੂਰ ਦਾ।
ਕੋਹੇ ਨੂਰ ਦਾ ਲੱਗਿਆ ਵੀ ਆ ਬਈ ਹਲਵਾਸੇ ਦੀ, ਉਹ ਲਾਹੌਰ ਗਈ।
ਠੀਕ ਹੈ, ਲਾਹੌਰੀਏ ਦੀ।
ਹਾਂ,
ਤੇ ਭਾਅ ਇਹਦਾ ਕੀ ਰੱਖਿਆ?
ਭਾ ਇਹਦਾ ਫੋਨ ਤੇ ਕਰਾਂਗੇ ਢਿੱਲੋਂ।
2.5 ਤਾਂ ਨਹੀਂ ਮੰਗਦਾ,
ਨਾ ਨਾ, 2-2.5 ਵਾਲਾ ਕੰਮ ਨਹੀਂ ਹੈਗਾ, ਅੰਦਰ ਵਾਲਾ ਕੰਮ ਹੀ ਆ ਬਈ।
ਜਾਇਜ਼ ਗੱਲ ਆ।
ਜਿਹੋ ਜਿਹੀ ਚੀਜ਼ ਆਪਾਂ ਉਹ ਜਿਹੇ ਭਾਅ ਤੇ ਦੇ ਦਾਂਗੇ ਬਈ।
ਲੱਖੋਂ ਬਾਹਰ ਆ, ਡੂਢ ਤੋਂ ਅੰਦਰ ਆ, ਤੋਰੀ ਬਾਹਰ ਨੂੰ।
ਹਾਂ ਬਈ,
ਨੀਲੀ ਰਾਵੀ, ਅੱਖਾਂ ਦੋਨੇ ਮਣਕਣੀ, ਟੇਢਾ ਪਟਾ ਤੇ ਮੱਥੇ ਤੋਂ ਸਿੰਗ ਨੀਵਾਂ ਥੋੜਾ, ਨੀਲੀ ਰਾਵੀ ਵਾਲਾ ਸਿੰਗ ਆ। ਸੋ ਕੱਦ ਕਾਠ ਵਗੈਰਾ ਦੇਖੋ, ਜਿੰਦ ਜਾਨ ਪਲੀ ਪੁਲੀ ਵੀ, ਚਮੜੀ 'ਚ ਲਚਕਾ ਵਗੈਰਾ ਬਹੁਤ ਆ, ਥਣ ਲੇਵਾ ਵੀ ਸੋਹਣਾ, ਮੁੱਠੀ ਵਾਲਾ ਸਾਫ ਸੁਥਰਾ। ਤੇ ਦੇਖੋ ਕਿਆ ਬਾਤ ਆ, ਨਾਸ ਨੂੰ ਹੈਗਾ ਬੱਗੀ ਜਮਾ ਤੇ ਸਿੰਗ ਸੁੰਗ ਦੀ ਪੂਰੀ ਸੋਹਣੀ ਆ, ਪਿਓਰ ਨੀਲੀ ਰਾਵੀ, ਸੂਹ ਦੇ ਨਿਸ਼ਾਨ, ਧੁੰਨ ਦੇ ਨਿਸ਼ਾਨ, ਸਾਰੇ ਨਿਸ਼ਾਨੀਆਂ ਕਵਰ ਕਰਦੀ ਹੈ। ਤੇ ਇੱਕ ਗੱਲ ਹੋਰ ਦੇਖਿਆ ਆਪਾਂ, ਨੀਲੀ ਰਾਵੀ 'ਚ ਕੋਈ ਇਹ ਨਹੀਂ ਗੱਲ ਵੀ ਬਾਹਲਾ ਕੁੰਬਲਾ ਭਾਰਾ ਕਿਤੇ ਚੱਕੀ ਫਿਰਦੀ ਹੈ ਹਨਾ।
ਨਾ ਨਾ,
ਚੰਗੀ ਬਰੀਡ, ਲੈ ਚੱਲ ਵੀਰੇ ਬੰਨ ਦੇ ਨੂੰ।
ਬਾਕੀ ਏਰੀਏ ਬੜਾ ਚੰਗਾ ਮਾਨਸਾ ਢਿੱਲੋਂ ਉਧਰ।
ਸੋ ਮਾਨਸਾ ਏਰੀਆ ਦੇ ਵਿੱਚੋਂ ਆਈ ਵੀ ਹੈ, ਉਧਰ ਨੂੰ ਖਰੀ ਰਹੂੰ ਮੈਂ। ਤੇ ਥਣ ਤੁਹਾਨੂੰ ਦੇਖੋ ਗੁੱਲੇ ਵਾਲਾ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ।
ਜਿੰਦ ਜਾਨ ਵਾਲੀ ਪੂਰੀ ਰਾਜੀ ਸੰਭੀ ਵਾਲੀ। ਮੁੱਲ ਵੀਰ ਕਹਿੰਦਾ ਫੋਨ ਤੇ ਹੋਊ, ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਥਣਾ ਦਾ ਡਿਜ਼ਾਈਨ ਆਪਾਂ ਨੇੜ ਤੋਂ ਦਿਖਾ ਦਿੰਨੇ ਆ ਤੇ ਚੱਡੇ ਤੇ ਵੀ ਨਿਸ਼ਾਨ ਇਹਦੇ ਹੈਗੇ ਹੈਗੇ ਤੇ ਬੱਚੇ ਦਾ ਪਿਓਰ ਨੀਲੀ ਰਾਵੀ ਦੇ ਪਾਉਂਦੀ ਆ।
ਟੌਪ ਦਾ ਹੀ ਦੋ ਬੱਚਾ ਜਮਾਂ।
ਅੱਗੇ ਦੂਜੇ ਨੰਬਰ ਤੇ ਦੇਖੀ ਜਾਂਦੇ ਜਿਹੜੀ ਆਪਾਂ ਕੱਟੀ
ਇਹ ਢਿੱਲੋਂ ਆਏ ਆ ਬਈ, ਆਪਣੀ ਜੇੜ ਕਿਸੇ ਨਾਲ ਕੋਈ ਨਹੀਂ ਗੀ, ਜਾਣੀ ਕਿ ਮਾਲਕਾਂ ਦੇ ਉਹਨਾਂ ਤੋਂ ਲਈ ਆ, ਉਹਨਾਂ ਕੋਲ ਬੂਰੀਆਂ ਬਾਹਲੀਆਂ ਚੰਗੀਆਂ ਰੱਖੇ, ਢਵਾਲੀ ਵਾਲਾ ਸਾਹਣ ਸੀ ਬਈ ਪਹਿਲਾਂ ਹੈਗਾ ਨਾ, ਉਹਦੇ ਕੱਟੀ ਹੈਗੀ ਬਈ ਇਹ।
ਹੈਗਾ ਢਵਾਲੀ ਨੇੜੇ ਬੂਟਾ ਸਣ।
ਉਹ ਕਹਿੰਦੇ ਵੀ 1 ਮਹੀਨਾ 5 ਦਿਨ ਲਈ ਟੀਕਾ ਭਰਾਈ ਹੋ ਗਈ ਤੇ ਜਾਣੀ ਕਿ 100% ਰਹਿ ਗਈ।
ਠੀਕ ਹੈ,
ਉਹ ਕਹਿੰਦੇ ਅੱਟ ਕਰ ਗਈ, ਚਾਹੇ ਆਪਦੀ ਕੋਈ ਫੰਡਰ ਮੰਨ ਕੇ ਲੈ ਜਾ, ਆਪਣੇ ਕਿਸੇ ਕੋਈ ਜਵਾਈ ਦੀ।
ਨਾ ਚੈੱਕ ਚਾਹੁੰਦੇ ਨਾ ਕਰਾਉਣੀ ਆ।
ਹਾਂ, ਤੇ ਪੂਰੇ 18 ਮਹੀਨਿਆਂ ਦੀ ਇਹ ਦੰਦੋ ਖੀਰੀ ਆ ਬਈ ਇਹ।
ਦੰਦੋ ਖੀਰੀ ਹੈ। ਠੀਕ ਹੈ, ਸਿੰਗ ਸੁੰਗ ਬਹੁਤ ਚੰਗਾ ਹਨਾ।
ਬਹੁਤ ਚੰਗੀ ਝੋਟੀ, ਕੱਦ ਹੀ ਬਾਹਲਾ ਵੱਡਾ ਇਹਦੀ ਮਾਂ ਦਾ ਬਈ ਯਾਰ।
ਠੀਕ ਹੈ, ਕੀ ਰਿਕਾਰਡ ਦੱਸਿਆ ਜੀ ਮਾਂ ਦਾ?
ਹਜੇ ਤਾਂ ਕਰਨਾ ਵਿਚਾਰੀ ਨੇ ਗੱਲ। ਦੁੱਧ ਇਹਦੀ ਮਾਂ ਨੇ ਦਿੱਤਾ ਵੀ 15 16 ਕਿਲੋ, ਵੀ 20 ਕਿਲੋ ਵਾਲਾ ਆਪਾਂ ਨਹੀਂ ਮਾਰਨਾ, 14 15 ਦੇ ਹੀ ਗਈ ਹੈ ਵਧੀਆ ਬਈ।
14 ਕਿਲੋ ਦੀ ਮਹਿੰਦੀ ਕੱਟੀ ਆ।
ਹਾਂ ਹਾਂ,
ਮੁੱਲ ਇਹਦਾ ਕੀ ਰੱਖਿਆ?
ਮੁੱਲ ਇਹਦਾ ਫੋਨ ਤੇ ਕਰ ਲਾਂਗੇ।
ਠੀਕ ਹੈ, ਦੰਦੋ ਖੀਰੀ ਹੈ ਬਿਲਕੁਲ ਪਿਓਰ ਬੂਰੀ ਆ ਗਈ ਹਨਾ।
ਹਾਂ, ਦੰਦੋ ਖੀਰੀ ਹੈ ਬਈ। ਹਾਂ ਬਈ, ਪਿਓਰ
ਸੋ ਤਹਾਂ ਤੋਂ ਲੈ ਕੇ ਥੱਲੇ ਤੱਕ ਪੈਰਾਂ ਤੱਕ ਬੂਰੀ ਹੈ ਜਮਾਂ, ਤੇ ਥਾਂ ਥੂਣ ਫਿਰ ਚੰਗਾ ਪੂਰਾ।
ਪੂਰਾ ਚੰਗਾ ਬਈ।
ਸੋ ਲੇਵਾ ਵਗੈਰਾ ਦੇਖੋ ਥੱਲੇ ਤੋਂ,
ਬਾਕੀ ਵੇਲ ਦੇਖ ਲੈ ਬਈ, ਲੰਬਾਈ ਦੇਖ ਲੈ,
ਸੋ ਥਣ ਦੇਖ ਸਕਦੇ ਥੱਲੇ ਤੋਂ ਪੂਰਾ ਸਾਫ ਸੁਥਰਾ ਥਣ ਆ, ਝੋਲੀ ਵਗੈਰਾ ਪੂਰੀ ਚੰਗੀ ਹੈ, ਚਾਰੇ ਥਣ ਨਿਖੜਵੇਂ ਤੇ ਕੱਦ ਬੈੱਡ ਪਲੀ ਪੁਲੀ ਬਹੁਤ ਜ਼ਿਆਦਾ ਹਨਾ।
ਪੂਰੀ ਸਾਂਭੀ ਵੀ ਆ ਬਈ।
ਜਿੱਦੇ ਨੂੰ ਮੈਂ ਤਿਆਰ ਹੋ ਗਈ ਚਗਾਠਾ ਚਗੂਠਾ ਬਹੁਤ ਡਬਲ ਆ।
ਮੈਂ ਕਹਿੰਦਾ ਯਾਰ ਜੇ ਕਿਸੇ ਚੰਗੇ ਬੰਦੇ ਕੋਲ ਜਾ ਵੜੀ, ਸਾਂਭਣ ਵਾਲੇ ਕੋਲੇ, ਕੱਦ ਕੁੱਦ ਕਰ ਗਈ, 2 ਲੱਖ ਦੀ ਝੋਟੀ ਮੌਜ ਨਾ। ਉਹ ਇਹੀ ਵੀ ਪਲ ਕੇ ਪਲਦੀ ਵੀ ਨਹੀਂ ਸੀ।
ਠੀਕ ਹੈ ਜੀ, ਗੱਲ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ ਤੇ ਇਹਦੇ ਇੱਕ ਵਾਰੀ ਹੋਇਆ ਵਾ ਹਨਾ।
ਵਾਰੀ ਹੋਈ ਵੀ 1 ਮਹੀਨਾ 5 ਦਿਨ ਹੋ ਗਏ ਬਈ।
ਲੈ ਚੱਲ ਬੰਦ। ਸੋ ਵੀਰੋ ਠੰਡੀ ਵਗੈਰਾ ਦੇਖੋ, ਜਿਵੇਂ ਮਰਜ਼ੀ ਹੱਥ ਪਹਿਲਾਂ ਫੇਰੀ ਚੱਲੋ ਹਨਾ, ਚਾਰੇ ਥਣ ਤੇ ਕੱਦ ਕਾਠ ਖੈਰ ਪਲੀ ਪੁਲੀ ਬਹੁਤ ਜ਼ਿਆਦਾ ਹਨਾ।
ਚਾਰੇ ਥਾਂ ਕੋਈ ਫੋੜ ਸਾਂਗ ਨਹੀਂ ਬਈ। ਬਾਕੀ ਕੱਦ ਦੇਖ ਲੈ ਫੁੱਲ, ਬਹੁਤ ਜ਼ਿਆਦਾ ਬਲੀ ਆ ਬਈ।
ਠੀਕ ਹੈ, ਤੇ ਮੁੱਲ ਇਹਦਾ ਫੋਨ ਤੇ ਹੋਊਗਾ।
ਹਾਂ, ਫੋਨ ਤੇ ਹੋ।
ਅੱਗੇ ਤੀਜੇ ਨੰਬਰ ਤੇ ਆਪਾਂ ਵੈੜ ਦੇਖੀਏ ਨਾ, ਕ੍ਰਾਸ ਪੁਆਇੰਟ ਚ ਪੈਂਦੀ।
ਇਹ ਢਿੱਲੋਂ ਫਾਰਮ ਚੋਂ ਲਈ ਆ ਬਈ, ਮੈਂ ਥੋੜੀ ਜਿਹੀ ਕ੍ਰਾਸ ਪੈਂਦੀ ਐ ਐਚ ਚ ਤੇ ਸੀਲ ਠੰਡੀ ਬਥੇਰੀ ਆ।
ਠੀਕ ਹੈ, ਠੀਕ ਹੈ,
ਦੁੱਧ ਦਿੱਤਾ ਨੇ ਪਲੂਨ ਨੇ ਮੰਨ ਕੇ 25 26 ਕਿਲੋ ਬਈ।
ਠੀਕ ਹੈ। ਹੁਣ ਦੂਜਾ ਸੂੰਦੀ ਆ,
ਐਨ ਕੇ ਹਾਂ, ਦੂਜੇ ਨਹੀਂ ਸੂੰਦੀ ਆ ਬਈ, ਹਜੇ ਸੂਣ ਦੇ ਵਿੱਚ 8-9 ਦਿਨ ਪਏ।
ਕਿੰਨਾ ਦੁੱਧ ਪਾ ਦੂ ਐਤਕੀ?
ਦੁੱਧ ਦੋ ਵੀ ਐਨ ਕੇ ਮੰਨ ਕੇ 27 28 ਕਿਲੋ ਖੁੱਲਾ, ਇਹਨਾਂ ਦਾ 30 ਚਾਹੀਦਾ ਨੂੰ ਬਣੂ ਬਣੂ ਬਹੁਤ ਬਈ ਮੌਕਾ ਲੈਣ ਬਈ।
ਦਿਨ ਕਹਿ ਲੈਂਦੀ ਹੈ।
ਇਹਦੇ 8-9 ਦਿਨ ਰਹਿ ਗਏ ਭਲਾ।
ਠੀਕ ਹੈ, ਤੇ ਭਾਅ ਇਹਦਾ ਕੀ ਹੈ?
ਇਹਦਾ ਭਾਅ ਫੋਨ ਤੇ ਕਰ ਲਾਂ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜਾ ਸੂਆ ਵੈੜ ਸੂੰਦੀ ਪਈ ਆ, ਕ੍ਰਾਸ ਵਾਲੀ ਵੱਡੀ ਡਬਲ ਪਲੀ ਪੁਲੀ ਬਹੁਤ ਜ਼ਿਆਦੇ ਆ, ਮੂੰਹ ਮੱਥਾ ਵੀ ਪੂਰਾ ਚੰਗਾ ਗਾ ਤੇ ਫੁੱਲ ਆ ਤੇ ਥਣ ਗੁੱਲੇ ਵਾਲਾ ਕੱਢੂ ਜਮਾ, ਕਿਆ ਬਾਤਾਂ। ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਕੱਦ ਵੱਡ ਵੀ ਬਹੁਤ ਆ, ਪਲੀ ਪੁਲੀ ਵੀ ਬਹੁਤ ਜ਼ਿਆਦੇ ਆ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ। ਸੋ ਦੇਖੋ ਮੂੰਹ ਮੱਥਾ ਪੂਰੇ ਫੁੱਲ ਸਾਈਜ਼ ਦੇ ਵਿੱਚ ਆ ਤੇ ਸੂਣ ਚ ਰਹਿ ਗਿਆ ਹਫਤਾ ਹਨਾ।
ਖਾਣ ਦਿਖਾ ਦੇ ਢਿੱਲੋਂ, ਬਹੁਤ ਸੋਹਣਾ। ਹਾਂ ਹਾਂ ਬਈ,
25 ਕਿਲੋ ਦੁੱਧ ਮੰਨ ਕੇ ਲੈ ਲਿਆ ਐਤਕੀ।
25 26 ਕਿਲੋ ਹੀ ਮੰਨ ਕੇ ਲੈ ਜੇ ਭਾਵੇਂ ਯਾਰ, ਕੋਈ ਚੱਕਰ ਨਹੀਂ ਦੇਊਗੀ, ਪਰ ਐਨ ਕੇ 27 28 ਕਿਲੋ ਹੀ ਘੱਟ ਨਹੀਂ ਦਿੰਦੀ।
ਠੀਕ ਹੈ, ਲੈ ਚੱਲ ਬੰਨ ਦੇ। ਸੋ ਵੀਰੋ ਪਲੀ ਪੁਲੀ ਵੀ ਦੇਖੋ ਕਿਆ ਬਾਤਾਂ, ਪੂਰੀ ਫੁੱਲ ਜਿੰਦ ਜਾਨ ਦੇ ਵਿੱਚ ਆ, ਕੱਦ ਵੱਡ ਚੰਗਾ, HF ਦੇ ਵਿੱਚ ਕ੍ਰਾਸ ਪਾਣਾ, ਲੇਵਾ ਨੰਗਾ ਲੇਵਾ ਕੱਢੂ ਜਮਾ, ਕਿਆ ਬਾਤਾਂ। ਤੇ ਆ ਮਾੜੇ ਜਿਹੇ ਫੁੱਟਾਂ ਇਹਨਾਂ ਦਾ ਕੋਈ ਚੱਕਰ ਨਹੀਂ ਹੁੰਦਾ, ਬਹੁਤ ਹੁੰਦੀਆਂ ਰਹਿੰਦੀਆਂ।
ਇਹ ਤਾਂ ਉਹੀ ਆ ਜਾਣਗਾ ਵੀ ਢਿੱਲੋਂ।
ਠੀਕ ਹੈ, ਅੱਗੇ ਆਪਾਂ ਲੰਡੀ ਦੇਖੀ ਜਾਂਦੇ ਹਾਂ।
ਇਹ ਜਰਸੀ ਆ ਢਿੱਲੋਂ, ਕਲੂਣ ਹੀ ਆ ਬਈ।
ਦੰਦੋਂ ਕਿਵੇਂ ਆ?
ਦੰਦੋਂ ਬਈ ਦੋ ਦੰਦ ਆ।
ਦੋ ਦਾ ਪੂਛ ਜਮਾਂਦਰੀ ਟੁੱਟੀ ਵੀ ਹੈ ਹਨਾ।
ਹਾਂਜੀ, ਮੰਨ ਰਹੀ ਲੈ।
ਕੱਢੀ ਜਾਂਦਾ ਹਲੇ ਹਨਾ।
ਹਾਂ।
ਦਿਨ ਕਿਆ ਲੈਂਦੀ ਹੈ?
ਦਿਨ ਬਈ ਲੈ ਜੂ ਇਹ 7-8 ਦਿਨ।
7-8 ਦਿਨ ਲੈ ਜੂਗੀ।
ਹਾਂ ਮੋਏ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਦੇ ਦੂ ਵੀ ਢਿੱਲੋਂ 14-15 ਕਿਲੋ।
ਇਹਦਾ ਪਾ?
ਇਹਦਾ ਫੋਨ ਤੇ ਕਰ ਲਾਂਗੇ, ਹੋਊ ਜਾਇਜ਼।
ਠੀਕ ਹੈ।
ਕੱਲੀ ਪੂਛ ਨਾ ਦੇਖ ਕੇ, ਜੇ ਪੂਛ ਹੁੰਦੀ ਢਿੱਲੋਂ ਫਿਰ ਤੈਨੂੰ ਪਤਾ ਹੂੰ 60-65 ਹਜ਼ਾਰ ਦੀ ਹੁੰਦੀ।
ਪੂਛਾਂ 10,000 ਥੱਲੇ ਆ ਜੂ।
ਹਾਂ, 10,000 ਦੀ।
ਠੀਕ ਹੈ, ਮੂੰਹ ਮੱਥਾ ਪਿਓਰ ਜਰਸੀ ਹੈ ਹਨਾ।
ਹਾਂ, ਪਿਓਰ ਓਰੀਜਨਲ ਜਰਸੀ ਇੱਧਰਲੀ ਪੰਜਾਬ ਵਾਲੀ।
ਮੱਥੇ ਤੇ ਟੋਆ ਦੇ ਜਮਾ ਸਿੰਗਾਂ ਦੇ ਨਾਲ ਹੀ ਇਹਦੇ ਕੰਨ ਲੱਗੇ ਪਏ ਆ ਹਨਾ।
ਹਾਂ, ਬਾਕੀ ਕੱਦ ਫੁੱਲ ਆ, ਸੀਲ ਠੰਡੀ ਦਾ ਤੰਤੀ ਕੋਈ ਨਹੀਂ, ਪਹਿਲਾਂ ਲੱਤਾਂ ਮਾਰਦੀ ਉਹ ਕੰਮ ਨਹੀਂ ਲੈ।
ਜਿਵੇਂ ਮਰਜ਼ੀ ਹੱਥ ਫੇਰੀ ਚੱਲੋ।
ਜਮਾਂ ਵੀ ਢਿੱਲੋਂ ਠੰਡੀ ਬਹੁਤ।
14 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
14 ਕਿਲੋ ਮੰਨ ਕੇ ਲੈ ਲੈ, ਪਰ ਹੋਊ ਮੱਝ ਵਰਗਾ।
ਜਾਇਜ਼ ਗੱਲ ਆ। ਸੋ ਪਿਓਰ ਜਰਸੀ ਬਰੀਡ ਤਿਆਰ ਕਰਨੀ ਇਹਦੇ ਤਿਆਰ ਕਰੀ ਚੱਲੋ ਜਿਵੇਂ ਮਰਜ਼ੀ ਹਨਾ। ਸੋ ਵੀਰੋ ਕਾਫੀ ਨਗ ਦਿਖਾਤੇ ਜਰਸੀ ਵੱਛੀ ਕ੍ਰਾਸ ਤੇ ਪਲੂਣ ਝੋਹਾ ਸੋਰੀ ਅਫਸਰ ਕੱਟੀ ਤੇ ਨੀਲੀ ਰਾਵੀ। ਮੈਂ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।